ਚੈਨਲ ਨੂੰ ਪਿਆਰ ਕਰਨ ਵਾਲੇ ਸਾਰੇ ਭੈਣ ਭਾਈਆਂ ਦਾ ਦਿਲੋਂ ਧੰਨਵਾਦ ਕਰਦੀ ਹਾਂ ਜੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ੀਆਂ ਖੇੜਿਆਂ 'ਚ ਹੋਵੋਗੇ। ਵਾਹਿਗੁਰੂ ਕੋਲੋਂ ਹਮੇਸ਼ਾ ਇਹੀ ਮੰਗਦੇ ਹਾਂ, ਦਾਤਾ ਸਰਬੱਤ ਦਾ ਭਲਾ ਕਰੀਂ, ਸਾਰਿਆਂ ਦੇ ਹੱਸਦਿਆਂ ਦੇ ਚਿਹਰੇ ਦਿਖਾਈਂ ਮਾਲਕਾ, ਰੋਂਦੇ ਦਾ ਨਾ ਕਿਸੇ ਦਾ ਵੀ ਦਿਖਾਈਂ, ਸਾਰਿਆਂ ਨੂੰ ਖੁਸ਼ੀਆਂ ਦੇਈਂ। ਸੋ ਅੱਜ ਦੀ ਬਾਤ ਲੈ ਕੇ ਹਾਜ਼ਰ ਹਾਂ। ਆਸ ਹੈ ਤੁਹਾਨੂੰ ਪਸੰਦ ਆਊਗੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਣੋ ਆਨੰਦ ਪਿਆਰੀ ਜਿਹੀ ਬਾਤ ਦਾ। ਇੱਕ ਜ਼ਿਮੀਂਦਾਰ ਸੀ, ਉਹਦੇ ਕੋਲ ਜ਼ਮੀਨ ਤਾਂ ਹੈਗੀ ਸੀ 10 ਕਿੱਲੇ, ਪਰ ਜਿਵੇਂ ਹੁਣ ਅੱਗੇ ਹੁੰਦੀਆਂ ਮਾਰੂ ਜ਼ਮੀਨਾਂ ਹੁੰਦੀਆਂ, ਮੋਟਰਾਂ ਮਾਟਰਾਂ ਤਾਂ ਇੰਨੀਆਂ ਹੁੰਦੀਆਂ ਨਹੀਂ ਸੀ, ਜਾਂ ਕੋਈ ਨਹਿਰਾਂ ਸੂਇਆਂ ਦਾ ਪਾਣੀ ਆਉਂਦਾ ਹੁੰਦਾ ਰਜਵਾਹਿਆਂ ਦਾ, ਉਹ ਵੀ ਜੇ ਆ ਗਿਆ ਆ ਗਿਆ, ਨਾ ਆ ਗਿਆ ਤਾਂ ਉਹ ਵੀ ਸੁੱਕੇ ਹੀ ਪਏ ਰਹਿੰਦੇ। ਬਾਕੀ ਮੀਂਹ ਨਾਲ ਹੀ ਫਸਲਾਂ ਹੁੰਦੀਆਂ। ਤਾਂ ਭਾਈ ਉਦੋਂ ਮੀਂਹ ਵੀ ਨਾ ਪਏ, ਉਹ ਤਾਂ ਖਾਣ ਨੂੰ ਨਾ ਪੀਣ ਨੂੰ, ਉਹਨਾਂ ਨੂੰ ਤਾਂ ਕੋਈ ਦਾਣੇ ਨਾ ਹੋਏ, ਹਾੜ੍ਹੀ ਨਾ ਸਾਉਣੀ ਫਸਲ ਨਿਕਲੀ ਕੋਈ। ਤਾਂ ਉਹਦੇ ਘਰ ਵਾਲੀ ਕਹਿਣ ਲੱਗੀ ਵੀ ਆਪਾਂ ਤਾਂ ਭੁੱਖੇ ਮਰਾਂਗੇ, ਕਰ ਕੋਈ ਹੀਲਾ। ਉਹ ਕਹਿਣ ਲੱਗੀ, ਕੋਈ ਨੌਕਰੀ ਕਰ ਲੈ। ਕਹਿੰਦੀ, ਨੌਕਰੀ ਕਿੱਥੋਂ ਕਰ ਲਾਂ? ਕਹਿੰਦਾ, ਅਨਪੜ੍ਹ ਤਾਂ ਮੈਂ ਬੰਦਾ। ਚਲੋ ਜੀ, ਉਹ ਕਹਿੰਦੀ, ਫਿਰ ਮੈਂ ਤਾਂ ਪੇਕਿਆਂ ਨੂੰ ਜਾਂਦੀ ਹਾਂ, ਵੀ ਤੂੰ ਆਪਦਾ ਹੀਲਾ ਕਰ ਲੈ ਕੋਈ, ਮੈਂ ਤਾਂ ਪੇਕੀਂ ਜਾਂਦੀ ਹਾਂ ਓਨਾ ਚਿਰ। ਉਹ ਭਾਈ ਬਾਗੀ। ਉਹ ਕਹਿਣ ਲੱਗਿਆ ਵੀ ਮੈਂ ਵੀ ਇੱਥੇ ਕੀ ਕਰਨਾ ਹੁਣ ਇਕੱਲੇ ਨੇ, ਕਿਹੜਾ ਕੋਈ ਫਸਲਵਾੜੀ ਤਾਂ ਹੋ ਨਹੀਂ ਰਿਹਾ ਕੁਛ। ਉਹ ਵੀ ਭਾਈ ਵਗ ਗਿਆ ਤੇ ਗਿਆ ਹੋਇਆ ਤਾਂ ਸ਼ਹਿਰ 'ਚ ਜਾ ਵੜਿਆ। ਸ਼ਹਿਰ 'ਚ ਜਾ ਕੇ ਉਹਨੇ ਕੀ ਕੀਤਾ, ਘਰੋਂ ਮੱਥ ਕੇ ਗਿਆ ਵੀ ਮੈਂ ਰਾਜੇ ਕੋਲ ਜਾਊਂਗਾ, ਰਾਜਾ ਕੋਈ ਰਾਹ ਪਾਊਗਾ। ਤਾਂ ਫਿਰ ਉਹਨੇ ਸੋਚਿਆ ਵੀ ਰਾਜੇ ਕੋਲ ਮੈਨੂੰ ਐਂ ਕਿਸੇ ਨੇ ਵੜਨ ਨਹੀਂ ਦੇਣਾ। ਭਾਈ ਉਹਨੇ ਪੰਜ ਸੱਤ ਖੰਭ ਇਕੱਠੇ ਕਰੇ ਜਾਨਵਰਾਂ ਦੇ, ਇਕੱਠੇ ਕਰਕੇ ਸਕੀਮ ਲੜਾਈ। ਉਹ ਜਿਹੜਾ ਸਿਰ 'ਤੇ ਪਰਨਾ ਲਪੇਟਿਆ ਹੋਇਆ ਤੀ, ਉਹਦੇ ਵਿੱਚ ਦੇ ਲਏ, ਉੱਪਰ ਇੱਥੇ ਉਹ ਕਰ ਲਈ, ਕਲੰਗੀ ਵਾਂਗੂ ਲਾ ਲਈ। ਤਾਂ ਜਦੋਂ, ਕਿਉਂ ਕੱਪੜੇ ਗਰੀਬ ਹੈਗਾ ਤੀ, ਬਾਹਲੇ ਹੈ ਨਹੀਂ ਸੀ ਵਧੀਆ, ਠੀਕ ਜਿਹੇ ਸੀ। ਜਦੋਂ ਗਿਆ ਮਹਾਰਾਜ, ਕਹਿੰਦਾ ਮੈਂ ਤਾਂ ਮਹਾਰਾਜ ਨੂੰ ਮਿਲਣਾ ਜਾ ਕੇ, ਸੰਤਰੀ ਨੂੰ ਕਹਿੰਦਾ। ਉਹਨਾਂ ਨੇ ਦੇਖਿਆ ਵੀ ਫੰਘ ਖੁੰਭ ਚੰਗੇ ਟੰਗੇ ਹੋਏ ਨੇ, ਵੀ ਕੋਈ ਸੰਤ ਆ, ਰਮਤੇ ਜੋਗੀ ਹੁੰਦੇ ਨੇ ਜਾਂ ਸਾਧੂ ਹੁੰਦੇ ਨੇ, ਵੀ ਕੋਈ ਇਹੋ ਜਿਹਾ ਬੰਦਾ ਹੈ। ਭਾਈ ਉਹ ਕਹਿਣ ਲੱਗੇ ਵੀ ਵਗ ਜਾ, ਜਾ ਛੱਡ ਆ, ਮਹਾਰਾਜ ਕੋਈ ਆਇਆ ਵੀ ਦੇਸੀ ਜਿਹਾ ਬੰਦਾ ਹੈ, ਵੀ ਖੰਭ ਖੁੰਭ ਟੰਗੇ ਹੋਏ ਨੇ ਵੀ ਤੁਹਾਨੂੰ। ਉਹ ਕਹਿੰਦਾ ਲਿਆਓ ਅੰਦਰ। ਜਾ ਕੇ ਉਹਨੂੰ ਕਹਿਣ ਲੱਗਿਆ, ਕਹਿੰਦਾ ਮਹਾਰਾਜ ਮੈਨੂੰ ਨੌਕਰੀ ਚਾਹੀਦੀ ਹੈ, ਭੁੱਖਾ ਮਰਦਾਂ, ਘਰ ਵਾਲੀ ਵੀ ਬਾਗੀ ਛੱਡ ਕੇ ਪੇਕਿਆਂ ਨੂੰ, ਭੁੱਖੀ ਮਰਦੀ ਤੀ ਉਰੇ। ਉਹ ਕਹਿਣ ਲੱਗਿਆ ਤੂੰ ਪੜ੍ਹਿਆ ਹੋਇਆ? ਕਹਿੰਦਾ ਨਾ।
ਕਹਿੰਦਾ, ਫਿਰ ਤੂੰ ਕੀ ਕੰਮ ਕਰਿਆ ਕਰੇਂਗਾ ਮੇਰੇ ਕੋਲੇ? ਉਹਨੂੰ ਕਹਿੰਦਾ, ਰਾਜੇ ਨੂੰ ਕਹਿਣ ਲੱਗਿਆ, ਮਹਾਰਾਜ, ਕੰਮਾਂ ਦਾ ਕੀ ਘਾਟਾ ਹੈ, ਸਾਰਾ ਦਿਨ ਤੁਹਾਡੇ ਕੱਪੜੇ ਲੀੜੇ, ਮੰਜੇ ਬਿਸਤਰੇ ਵਿਛਾਇਆ ਕਰੂੰ, ਤੜਕੇ ਚੱਕਿਆ ਕਰੂੰ, ਤੁਹਾਨੂੰ ਨਵ੍ਹਾ ਧਮਾ ਦਿਆ ਕਰੂੰ, ਤੁਹਾਨੂੰ ਪੱਖਾ ਝੱਲਿਆ ਕਰੂੰ। ਤੇ ਪਰ ਇੱਕ ਗੱਲ ਹੈ, ਕਹਿੰਦਾ, ਸ਼ਰਤ ਇਹ ਹੈ ਵੀ ਕੁਰਸੀ ਡਾਹ ਕੇ ਤੁਹਾਡੇ ਬਰਾਬਰ ਬੈਠਿਆ ਕਰੂੰ। ਕਿਉਂ ਜੱਟ ਤੀ। ਤੇ ਰਾਜਾ ਕਹਿੰਦਾ ਵੀ ਆਹ ਗੱਲ ਮੈਨੂੰ ਮਨਜ਼ੂਰ ਨਹੀਂ। ਉਹ ਕਹਿੰਦਾ, ਫਿਰ ਮੈਂ ਨਹੀਂ ਰਹਿੰਦਾ ਉਰੇ, ਜਾਨਾ। ਵਗ ਗਿਆ ਭਾਈ, ਗਾਹਾਂ ਹੋਰ ਗਿਆ ਤਾਂ ਕਿਸੇ ਹੋਰ ਸ਼ਹਿਰ 'ਚ ਵਗ ਗਿਆ। ਉਹਨੂੰ ਕੱਲੀ ਜਾਨ ਦੀ ਜਾਨ ਤੀ, ਤੁਰਿਆ ਫਿਰੀ ਗਿਆ। ਜਦੋਂ ਹੋਰ ਸ਼ਹਿਰ 'ਚ ਵਗ ਗਿਆ ਤਾਂ ਉੱਥੇ ਵੀ ਆਹੀ ਗੱਲ, ਰਾਜੇ ਕੋਲ ਵਗ ਗਿਆ। ਤਾਂ ਜਦੋਂ ਗਿਆ, ਸੰਤਰੀ ਕਹਿਣ ਲੱਗੇ ਵੀ ਲੰਘ ਜਾਣ ਦਿਓ ਇਹਨੂੰ, ਇਹ ਤਾਂ ਕੋਈ ਭਗਤ ਬੰਦਾ ਲੱਗਦਾ ਹੈ, ਖੰਭਾਂ ਨੂੰ ਦੇਖ ਕੇ। ਜਦੋਂ ਗਿਆ ਤਾਂ ਕਹਿਣ ਲੱਗਿਆ, ਮਹਾਰਾਜ, ਮੈਨੂੰ ਨੌਕਰੀ ਚਾਹੀਦੀ ਹੈ। ਉਹ ਕਹਿੰਦੇ, ਤੂੰ ਹੈ ਕੌਣ? ਮੈਂ ਜੀ ਜ਼ਿਮੀਂਦਾਰ ਹਾਂ, ਮੇਰੇ ਇੰਨੀ ਜ਼ਮੀਨ ਤੀ, ਉਹ ਵੀ ਗਹਿਣੇ ਹੋ ਗਈ, ਕੋਈ ਫਸਲ ਬਾੜੀ ਨਹੀਂ ਹੁੰਦੀ, ਵੀ ਮੇਰੇ ਘਰ ਵਾਲੀ ਮੈਨੂੰ ਛੱਡ ਕੇ ਪੇਕੀਂ ਵਗ ਗਈ, ਭੁੱਖੀ ਮਰਦੀ ਤੀ। ਵੀ ਹੁਣ ਮੈਂ ਤਾਂ ਕਰਕੇ ਵੀ ਮੈਨੂੰ ਕੋਈ ਖਾਣ ਪੀਣ ਦਾ, ਰੋਟੀ ਪਾਣੀ ਦਾ ਵੀ ਨਹੀਂ ਸਾਧਨ ਹੈਗਾ, ਵੀ ਮੈਂ ਤਾਂ ਨੌਕਰੀ ਦੇ ਦਿਓ ਮੈਨੂੰ ਕੋਈ। ਉਹ ਕਹਿਣ ਲੱਗਿਆ, ਕੀ ਨੌਕਰੀ ਕਰੇਂਗਾ, ਤੂੰ ਪੜ੍ਹਿਆ ਹੋਇਆ? ਕਹਿੰਦਾ, ਨਾ। ਕਹਿੰਦਾ, ਫਿਰ ਤੇਰੇ ਕੋਲ ਆਲੀ ਤਾਂ ਕੋਈ ਨੌਕਰੀ ਨਹੀਂ। ਉੱਥੇ ਜਾ ਕੇ ਵੀ ਕਹਿਣ ਲੱਗਿਆ ਵੀ ਮਹਾਰਾਜ, ਕੱਪੜੇ ਬਿਸਤਰੇ ਵਿਛਾਇਆ ਕਰੂੰ, ਮੰਜੇ ਡਾਹਿਆ ਕਰੂੰ, ਤੜਕੇ ਚੱਕਿਆ ਕਰੂੰ, ਰਾਤ ਨੂੰ ਵਿਛਾਇਆ ਕਰੂੰ, ਤੁਹਾਨੂੰ ਨਵ੍ਹਾਇਆ ਕਰੂੰ, ਪੱਖਾ ਝੱਲਿਆ ਕਰੂੰ, ਇਹੋ ਜਿਹੇ ਕੰਮ ਜਿੰਨੇ ਮਰਜ਼ੀ ਕਰਾ ਲਿਓ, ਪਰ ਡਾਹ ਕੇ ਕੁਰਸੀ ਤੁਹਾਡੇ ਬਰਾਬਰ ਬੈਠੂੰਗਾ। ਭਾਈ ਰਾਜਾ ਕਹਿਣ ਲੱਗਿਆ, ਵਜ਼ੀਰ ਨੂੰ ਸੱਦ ਲਿਆ। ਕਹਿੰਦਾ, ਦੇਸੀ ਜਿਹਾ ਬੰਦਾ ਹੈ, ਕਹਿੰਦਾ, ਇਹਨੂੰ ਦੇਖ ਭਲਾ ਵੀ ਇਹ ਐਂ ਕਹਿੰਦਾ ਹੈ ਵੀ ਕੁਰਸੀ ਡਾਹ ਕੇ ਬਰਾਬਰ ਬੈਠੂੰ, ਨੌਕਰੀ ਦੇ ਦਿਓ, ਅਨਪੜ੍ਹ ਬੰਦਾ ਹੈ, ਵੀ ਭੁੱਖਾ ਮਰਦਾ ਹੈ। ਉਹ ਕਹਿਣ ਲੱਗਿਆ, ਮਹਾਰਾਜ, ਖਬਰ ਹੈ ਕਦੇ ਇਹੋ ਜਿਹਾ ਬੰਦਾ ਵੀ ਕੰਮ ਆ ਜਾਂਦਾ ਹੈ। ਵਜ਼ੀਰ ਕਹਿੰਦਾ, ਰੱਖ ਲਓ। ਉਹ ਜਿੱਦਾਂ ਦਾ ਮਹਿਲ ਬਣਿਆ ਤੀ ਉਹ ਰਾਜੇ ਦਾ ਨਾ, ਉੱਥੇ ਇੱਕ ਕਮਰਾ ਇਹੋ ਜਿਹਾ ਸੀ, ਉਹਦੇ 'ਚ ਜੇ ਕੋਈ ਰਾਤ ਨੂੰ ਪੈਂਦਾ ਤਾਂ ਉਹ ਕੋਈ ਜਿਵੇਂ ਕੋਈ ਬਲਾ ਹੀ ਰਹਿੰਦੀ ਤੀ ਉਹਦੇ 'ਚ, ਇਹੀ ਜਿਹੀ ਸ਼ੈ ਤੀ, ਉਹ ਬੰਦੇ ਨੂੰ ਮਾਰ ਦਿੰਦੀ ਸੀ। ਤਾਂ ਵਜ਼ੀਰ ਕਹਿਣ ਲੱਗਿਆ ਵੀ ਉਹ ਕਮਰੇ 'ਚ ਅੱਜ ਇਹਨੂੰ ਪਾ ਕੇ ਦੇਖ ਲਾਂਗੇ। ਭਾਈ ਰੱਖ ਲਿਆ। ਉਹਨੂੰ ਕਹਿੰਦੇ ਵੀ ਤੈਨੂੰ ਆਹ ਕਮਰਾ ਦਿੰਨੇ ਆਂ, ਵੀ ਜੇ ਤਾਂ ਬਚ ਗਿਆ ਠੀਕ ਹੈ, ਨਹੀਂ ਫਿਰ ਮਾਰ ਦੂ ਕੋਈ ਚੀਜ਼ ਜਿਹੜੀ ਹੈਗੀ।
ਚਲੋ ਜੀ, ਆਥਣੇ ਰੋਟੀ ਪਾਣੀ ਖਾ ਪੀ ਕੇ ਰਾਤ ਨੂੰ ਪੈ ਗਿਆ ਉੱਥੇ। ਜਦੋਂ ਪਿਆ ਤਾਂ ਰਾਤ ਨੂੰ ਕੋਈ ਸ਼ੈ ਆਈ, ਫੜ ਲਿਆ ਉਹਨੇ। ਉਹ ਕਹਿਣ ਲੱਗਿਆ ਵੀ ਮੈਨੂੰ ਮਾਰੀਂ ਮੂਰੀਂ ਨਾ, ਤੂੰ ਹੈ ਕੌਣ, ਮੈਨੂੰ ਦੱਸ ਤਾਂ ਸਹੀ ਵੀ ਕੀ ਗੱਲ ਹੈ, ਕੀ ਤੂੰ ਮੈਨੂੰ ਕਿਉਂ ਫੜਿਆ, ਤੂੰ ਕੌਣ ਹੈ? ਉਹ ਕਹਿਣ ਲੱਗੀ ਵੀ ਇਹ ਕਮਰਾ ਮੇਰਾ ਹੈ, ਵੀ ਮੈਂ ਤਾਂ ਛੱਡਦੀ ਨਹੀਂ, ਜਿਹੜਾ ਕੋਈ ਇੱਥੇ ਆ ਕੇ ਪਵੇ ਮੈਂ ਨਹੀਂ ਉਹਨੂੰ ਜਿਉਂਦਾ ਰਹਿਣ ਦਿੰਦੀ। ਉਹਨੂੰ ਮੁੜ ਕੇ ਕਹਿੰਦਾ ਵੀ ਕੋਈ ਹੱਲ ਤਾਂ ਹੋਊਗਾ, ਕੋਈ ਰਾਹ ਪਾ ਦੇ ਮੈਨੂੰ। ਕਹਿੰਦਾ ਉਹ ਕਰ ਦੂੰ ਮੈਂ ਤਾਂ, ਕਹਿੰਦਾ ਵੀ ਮਾਰਨਾ ਜ਼ਰੂਰੀ ਹੈ, ਕੋਈ ਰਾਹ ਹੋਰ ਹੋਊ। ਉਹ ਕਹਿਣ ਲੱਗੀ ਹੱਲ ਤਾਂ ਬਹੁਤ ਨੇ, ਕਿਸੇ ਨੇ ਕਰਿਆ ਨਹੀਂ ਅੱਜ ਤਾਈਂ। ਕਹਿੰਦਾ ਮੈਨੂੰ ਦੱਸ। ਉਹ ਕਹਿੰਦੀ ਫਲਾਨੇ ਫਲਾਨੇ ਥਾਵੇਂ ਨਾ ਇੰਨੇ ਪਹਾੜ ਜੰਗਲ ਲੰਘ ਕੇ ਪਹਾੜ ਹੈ, ਉਹ ਪਹਾੜੀ 'ਤੇ ਇੱਕ ਦਿਓ ਰਹਿੰਦਾ ਹੈ। ਉਹ ਦਿਓ ਦੇ ਕੋਲੇ ਇੱਕ ਮੋਤੀ ਹੈ, ਕਹਿੰਦੀ, ਕਹਿੰਦਾ ਲਾਲ ਹੈ, ਕਹਿੰਦੀ ਵੀ ਮੈਨੂੰ ਉਹ ਲਾਲ ਚਾਹੀਦਾ, ਉਹ ਦਿਓ ਦੀ ਜਿੰਦ ਜਾਨ ਉਹ ਲਾਲ ਦੇ ਵਿੱਚ ਹੈ, ਦਿਓ ਮੇਰਾ ਦੁਸ਼ਮਣ ਹੈ, ਮੈਨੂੰ ਉਹ ਲਾਲ ਚਾਹੀਦਾ। ਉਹ ਕਹਿੰਦਾ ਲੈ ਇਹ ਕੀ ਹੈ? ਕਹਿੰਦਾ ਮੈਂ ਮਾਰ ਆਉਣਾ ਗੇੜਾ, ਜੱਟ ਤੀ ਭਾਈ, ਉਂਝੇ ਜਿਹੀ ਗੱਲਾਂ, ਅਨਪੜ੍ਹ ਬੰਦਾ। ਕਹਿੰਦਾ ਕੋਈ ਨਾ, ਤੂੰ ਛੱਡ ਫਿਰ ਮੈਨੂੰ, ਮੈਨੂੰ ਮੋਹਲਤ ਦੇ। ਉਹ ਕਹਿੰਦੀ ਤੈਨੂੰ 1 ਮਹੀਨੇ ਦੀ ਮੋਹਲਤ ਦਿੱਤੀ। ਭਾਈ ਰਾਤ ਨੂੰ ਇਹ ਨਿਕਲ ਗਿਆ, ਰਾਜੇ ਨੂੰ ਕੋਈ ਪਤਾ ਨਹੀਂ ਕਿਸੇ ਨੂੰ। ਤੜਕੇ ਨੂੰ ਰਾਜਾ ਦੇਖਦਾ ਵੀ ਨਾ ਤਾਂ ਹੈ ਹੀ ਨਹੀਂ ਉਰੇ ਬੰਦਾ। ਉਹ ਕਹਿਣ ਲੱਗੇ ਵੀ ਜਾਂ ਤਾਂ ਉਹ ਚੀਜ਼ ਨੇ ਖਾ ਖੂ ਲਿਆ, ਵੀ ਇੱਥੇ ਤਾਂ ਕੋਈ ਕਰੰਗ ਨਾ ਕੁਰੰਗ, ਕੋਈ ਹੱਡ ਨਾ ਪਸਲੀ, ਕੁਛ ਵੀ ਨਹੀਂ ਦੀਂਹਦਾ। ਤਾਂ ਚਲੋ ਚੁੱਪ ਚਾਂਦਰ ਹੋ ਗਏ ਵੀ ਚਲੋ ਗਿਆ ਆਈ ਗੱਲ। ਤਾਂ ਹੁਣ ਉਹ ਉੱਧਰੋਂ ਜਾਂਦਾ, ਜਦੋਂ ਬਹੁਤ ਦੂਰ ਲੰਘਿਆ, ਇੱਕ ਕੁਟੀਆ ਆ ਗਈ। ਕੁਟੀਆ 'ਚ ਸਾਧੂ, ਜਾ ਕੇ ਉਹਦੀਆਂ ਲੱਤਾਂ ਬਾਹਾਂ ਘੁੱਟੀਆਂ ਸਾਧੂ ਦੀਆਂ, ਥਾਂ ਥੂੰ ਸੰਭਰਿਆ। ਉਹ ਕਹਿਣ ਲੱਗਿਆ, ਕੀ ਮੰਗ, ਤੂੰ ਕੀ ਮੰਗਦਾ ਹੈ? ਉਹ ਕਹਿੰਦਾ ਜੀ ਮੈਨੂੰ ਤਾਂ ਕਿਸੇ ਸ਼ੈ ਨੇ ਫੜ ਲਿਆ। ਉਹ ਕਹਿੰਦੀ ਆ ਮੈਨੂੰ, ਨਹੀਂ ਤੈਨੂੰ ਜਾਨੋਂ ਮਾਰ ਦੂੰ, ਵੀ ਨਹੀਂ ਉਹ ਪਹਾੜੀ ਤੋਂ ਦਿਓ ਤੋਂ ਮੈਨੂੰ ਉਹ ਲਾਲ ਲਿਆ ਕੇ ਦੇ। ਉਹ ਕਹਿਣ ਲੱਗਿਆ ਉੱਥੇ ਤਾਂ ਪਹੁੰਚਣਾ ਹੀ ਬਹੁਤ ਔਖਾ ਹੈ, ਵੀ ਪਰ ਇਹ ਮੇਰੇ ਵੱਸ 'ਚ ਨਹੀਂ, ਉੱਥੇ ਮੇਰਾ ਗੁਰੂ ਹੈ, ਤੂੰ ਅੱਗੇ ਜਾ ਸਿੱਧਾ, ਮੇਰਾ ਗੁਰੂ ਤੋਂ ਉਹ ਤੇਰਾ ਹੱਲ ਕਰ ਦੂ। ਭਾਈ ਉੱਥੇ ਵਗ ਗਿਆ। ਉੱਥੇ ਜਾ ਕੇ ਕਹਿਣ ਲੱਗਿਆ ਈ ਵੀ ਮੈਨੂੰ ਪਿੱਛੇ ਤੁਹਾਡਾ ਚੇਲਾ ਉਹਨੇ ਭੇਜਿਆ ਤੁਹਾਡੇ ਕੋਲ, ਵੀ ਮੈਨੂੰ ਉਹ ਲਾਲ ਚਾਹੀਦਾ। ਉਹ ਬਾਬਾ ਕਹਿਣ ਲੱਗਿਆ ਵੀ ਉੱਥੇ ਤਾਂ ਭਾਈ ਜ਼ਹਿਰੀਲੇ ਨਾਗਾਂ ਦਾ ਪਹਿਰਾ ਹੈ, ਤੇ ਉੱਥੇ ਤਾਂ ਕੋਈ ਵੜ ਨਹੀਂ ਸਕਦਾ। ਉਹ ਕਹਿਣ ਲੱਗਿਆ, ਮਹਾਰਾਜ, ਲਾਓ ਕੋਈ ਜੁਗਤ, ਮੈਨੂੰ ਤਾਂ ਸ਼ੈ ਨੇ ਫੜ ਰੱਖਿਆ। ਕਹਿੰਦਾ, ਨਹੀਂ ਮੈਨੂੰ ਉਹ ਮਾਰ ਦੂ, ਨਹੀਂ ਜਾ ਦੇਖੀ ਜਾਊ, ਮੈਨੂੰ ਨਾਗ ਮਾਰ ਦੇਣਗੇ। ਉਹ ਕਹਿਣ ਲੱਗਿਆ ਵੀ ਚੰਗਾ, ਤੂੰ ਐਂ ਕਰ, ਆ ਮੈਂ ਤੈਨੂੰ ਇੱਕ ਮਣਕਾ ਦਿੰਨਾ। ਆਪਦੀ ਮਾਲਾ ਚੋਂ ਬਾਬੇ ਨੇ ਉਹਨੇ, ਸੰਤ ਨੇ ਉਹਨੂੰ ਇੱਕ ਮਣਕਾ ਦੇਤਾ ਕੱਢ ਕੇ, ਵੀ ਧਾਗਾ ਪਾ ਕੇ ਇਹਨੂੰ ਗਲ 'ਚ ਪਾ ਲੈ, ਵੀ ਜੇ ਤਾਂ ਤੂੰ ਇਹਨੂੰ ਗਲ 'ਚ ਪਾ ਕੇ ਰੱਖੇਂਗਾ, ਫਿਰ ਤੂੰ ਨਹੀਂ ਕਿਸੇ ਨੂੰ ਦਿਸੇਂਗਾ, ਤੈਨੂੰ ਸਾਰਾ ਕੁਛ ਦਿਸੂ। ਉਹ ਕਹਿੰਦਾ, ਠੀਕ ਹੈ। ਤਾਂ ਭਾਈ ਉਹਨੇ ਦੱਸ ਕੇ ਭੇਜਤਾ ਵੀ ਉੱਥੇ ਪਰੀਆਂ ਦਾ ਦੇਸ ਆਊ, ਉੱਥੋਂ ਤੂੰ ਗਾਹਾਂ ਜਾ ਸਕਦਾ, ਤੈਨੂੰ ਪਰੀ ਲੰਘਾਊਗੀ। ਉਹ ਕਹਿੰਦਾ, ਠੀਕ ਹੈ। ਵਗ ਗਿਆ। ਜਿਵੇਂ ਦੱਸਿਆ ਤੀ ਭਾਈ, ਪਰੀਆਂ ਦਾ ਆ ਗਿਆ ਦੇਸ। ਜਦੋਂ ਦੇਖਿਆ ਪਰੀਆਂ ਨੇ, ਕੋਈ ਉਹਨੂੰ ਜਾਦੂ ਨਾਲ ਕਹੇ ਇਹਨੂੰ ਮੱਖੀ ਬਣਾ ਲਓ, ਕੋਈ ਕਹੇ ਇਹਨੂੰ ਕੁੱਤਾ ਬਣਾ ਲਓ, ਕੋਈ ਕੁਛ, ਕੋਈ ਕੁਛ। ਮਣਕਾ ਉਹਦੇ ਪਾਇਆ ਹੋਇਆ ਕੋਲ। ਉਹ ਹੁਣ ਕਿੱਥੋਂ ਕਿਸੇ ਨੂੰ ਦਬਾਲ ਹੈ ਮਣਕੇ ਨਾਲ, ਉਹਨਾਂ ਦਾ ਕਿਸੇ ਦਾ ਕੋਈ ਜਾਦੂ ਨਾ ਚੱਲਿਆ। ਫੇਰ ਉਹਨੇ ਇੱਕ ਪਰੀ ਫੜ ਲਈ। ਉਹਨੂੰ ਕਹਿਣ ਲੱਗਿਆ ਵੀ ਮੈਨੂੰ ਤਾਂ ਤੁਹਾਡੇ ਗੁਰੂ ਨੇ ਤੋਰਿਆ। ਉਹ ਕਹਿੰਦੀ, ਤੈਨੂੰ ਮਣਕਾ ਵੀ, ਕਹਿੰਦਾ, ਆਹ ਦੇਖ ਪਾਇਆ ਹੋਇਆ, ਕਿ ਉਹ ਵੀ ਜਾਣੀ ਜਾਣ ਤੀਆਂ। ਉਹ ਕਹਿੰਦਾ, ਆਹ ਦੇਖ ਮਣਕਾ। ਕਹਿੰਦਾ, ਮੈਨੂੰ ਤਾਂ ਉਹ ਲਾਲ ਚਾਹੀਦਾ। ਉਹ ਕਹਿੰਦੀ, ਉੱਥੇ ਨਹੀਂ ਕੋਈ ਜਾ ਸਕਦਾ, ਮਰਨਾ ਕਹਿੰਦੀ ਉੱਥੇ ਜਾ ਕੇ, ਸ਼ੇਸ਼ਨਾਗ ਨੇ ਕਹਿੰਦੀ। ਉਹ ਕਹਿਣ ਲੱਗਿਆ ਵੀ, ਉਹ ਕਹਿੰਦੀ, ਫਿਰ ਉਹਨੂੰ ਕਹਿਣ ਲੱਗੀ, ਤੇਰੇ ਤਾਂ ਮਣਕਾ ਪਾਇਆ ਹੋਇਆ, ਸਾਨੂੰ ਇਹ ਦਿਸ ਸਕਦਾ, ਤੂੰ ਹੋਰ ਨਹੀਂ ਕਿਸੇ ਨੂੰ ਦੀਂਹਦਾ, ਵੀ ਜਾ ਮਾਰ ਟਰਾਈ ਮਾਰ ਦੇਖ। ਭਾਈ ਉਹ ਵਗ ਗਿਆ। ਪਹਿਲਾਂ ਤਾਂ ਉਹ ਡਰੇ ਵੀ ਇਹ ਤਾਂ ਬਹੁਤ ਵੱਡੇ ਵੱਡੇ ਨਾਗ ਨੇ, ਇਹ ਤਾਂ ਮੈਨੂੰ ਖਾ ਜਾਣਗੇ। ਫੇਰ ਉਹਨੂੰ ਜਾਣੀ ਭਰੋਸਾ ਘੱਟ ਵੀ ਖਾਨੀ ਮੈਂ ਪਰੀਆਂ ਨੇ ਤਾਂ ਮੈਨੂੰ ਦੇਖ ਲਿਆ, ਵੀ ਜੇ ਮੈਨੂੰ ਨਾਗਾਂ ਨੇ ਦੇਖ ਲਿਆ, ਮੈਨੂੰ ਤਾਂ ਇੱਥੇ ਚੱਕ ਦੇਣਗੇ, ਸਾਰੇ ਮਾਰ ਦੇਣਗੇ। ਫੇਰ ਭਾਈ ਉਹ ਪਰੀ ਨੂੰ ਕਹਿਣ ਲੱਗਿਆ ਵੀ ਸੱਚ ਦੱਸ ਵੀ ਮੈਂ ਦਿਸਦਾ ਇਹਨਾਂ ਨੂੰ? ਉਹ ਕਹਿੰਦੀ, ਨਾ, ਤੂੰ ਕਿਸੇ ਨੂੰ ਨਹੀਂ ਦਿਸੇਂਗਾ, ਤੂੰ ਕਹਿੰਦੀ ਹਿੰਮਤ ਕਰ ਜਾ। ਭਾਈ ਉਹਨੇ ਤਾਂ ਹਿੰਮਤ ਜਿਹੀ ਕਰੀ, ਉਹ ਤਾਂ ਬੋਚ ਬੋਚ ਕੇ ਪੈਰ ਜੇ ਧਰਦਾ ਧਰਦਾ ਲੰਘਿਆ ਅੰਦਰ। ਜਦੋਂ ਉਹਨੇ ਦੇਖਿਆ ਲੰਘਦੇ ਨੇ ਵੀ ਹੈਂ, ਮੈਨੂੰ ਤਾਂ ਕੁਛ ਨਹੀਂ ਕਹਿ ਰਹੇ, ਇਹਦਾ ਮਤਲਬ ਮੈਂ ਤਾਂ ਦਿਸਦਾ ਹੀ ਨਹੀਂ ਹਾਂ ਕਿਸੇ ਨੂੰ। ਗਿਆ, ਜਾ ਕੇ ਭਾਈ ਉੱਥੋਂ ਚੱਕ ਲਿਆਇਆ ਲਾਲ। ਪਰੀ ਨੇ ਉਹਨੂੰ ਕਿਹਾ ਤੀ ਵੀ ਜਦੋਂ ਤੂੰ ਲਾਲ ਚੱਕੇਂਗਾ ਨਾ, ਚਾਰ ਚੁਫੇਰੇ ਚਾਨਣ ਹੋ ਜੂ ਉਹਦਾ, ਦਿਓ ਦੀ ਜਾਨ ਹੈ, ਦਿਓ ਮਰ ਜੂ। ਉਹ ਕਹਿਣ ਲੱਗਿਆ, ਜਦੋਂ ਉਹਨੇ ਚੱਕਿਆ ਤਾਂ ਉਹਨੇ ਦੇਖਿਆ ਸਾਰੇ, ਉਹ ਤਾਂ ਐਂ ਦਿਨ ਵਾਂਗੂ ਚਾਨਣ ਹੋ ਗਿਆ। ਚਾਨਣ ਹੋਇਆ ਤਾਂ ਉੱਧਰੋਂ ਦਿਓ ਆਉਂਦਾ ਲਟਕਦਾ, ਡਿੱਕ ਡੋਲੇ ਖਾਂਦਾ। ਉਹਨੇ ਜਦੋਂ ਫੜ ਲਿਆ ਘੁੱਟ ਕੇ ਲਾਲ, ਉੱਧਰੋਂ ਉਹਦੀ ਜਾਨ ਨਿਕਲ ਗਈ ਦਿਓ ਦੀ, ਉਹ ਵੀ ਮਰ ਗਿਆ।
ਹੁਣ ਲੈ ਕੇ ਲਾਲ ਆਉਂਦਾ, ਸਾਹਮੀ ਆਉਂਦਾ, ਲਾਲ ਨੂੰ ਲਿਆਇਆ। ਲਿਆ ਕੇ ਆ ਕੇ ਉਹਦੇ ਲਵੇ ਸੰਤ ਨੂੰ ਮੱਥਾ ਟੇਕ ਕੇ ਸਾਰਿਆਂ ਨੂੰ ਵੀ ਮੈਂ ਤੁਹਾਡਾ ਧੰਨਵਾਦ ਕਰਦਾ। ਆ ਕੇ ਜਦੋਂ ਮਹਿਲਾਂ 'ਚ ਆ ਗਿਆ, ਮਹਿਲਾਂ 'ਚ ਦੇਖਿਆ ਉਹਨੇ ਵੀ ਮੈਂ ਹਨੇਰੇ ਹੋਈ ਜਾਊਂਗਾ। ਹਨੇਰਾ ਹੋਇਆ ਤਾਂ ਆਪਦੇ ਉਸ ਕਮਰੇ 'ਚ ਆਇਆ, ਆ ਕੇ ਪੈ ਗਿਆ। ਜਦੋਂ ਆਈ ਉਹ ਸ਼ੈ ਕੋਈ, ਉਹ ਕਹਿਣ ਲੱਗੀ ਵੀ ਲਿਆਇਆ ਲਾਲ? ਕਹਿੰਦਾ ਹਾਂ, ਆਹ ਫੜ ਲਾਲ। ਕਹਿੰਦਾ ਪਰ ਇੱਕ ਸ਼ਰਤ ਹੈ। ਉਹ ਕਹਿੰਦੀ ਕੀ? ਕਹਿੰਦਾ ਅੱਜ ਤੋਂ ਉਰੇ ਨਹੀਂ ਰਹੇਂਗੀ ਤੂੰ, ਤਾਂ ਦੇਊਂ ਤੈਨੂੰ ਲਾਲ। ਉਹ ਕਹਿੰਦੀ ਮੈਂ ਤੈਨੂੰ ਮਾਰ ਦੂੰ। ਉਹ ਕਹਿਣ ਲੱਗੀ ਵੀ, ਕਹਿੰਦਾ ਤੂੰ ਮਾਰ ਹੀ ਦੇ ਫਿਰ। ਤਾਂ ਉਹਨੇ ਵੀ ਦੇਖਿਆ ਵੀ ਬੰਦਾ ਤਾਂ ਪੱਕਾ ਜਿਹਨੇ ਮੈਨੂੰ ਇੰਨੀ ਦੂਰੋਂ ਲਾਲ ਲਿਆ ਤਾ। ਉਹਨੂੰ ਕਹਿੰਦੀ ਵੀ ਠੀਕ ਹੈ, ਮੈਂ ਇੱਥੇ ਨਹੀਂ ਰਹੂੰਗੀ। ਕਹਿੰਦੀ ਮੈਨੂੰ ਤਾਂ ਉਹ ਦਿਓ ਹੀ ਮੇਰਾ ਦੁਸ਼ਮਣ ਤੀ, ਵੀ ਹੁਣ ਤਾਂ ਮੈਂ ਕਿਤੇ ਵੀ ਜਾਵਾਂ। ਲਾਲ ਲੈ ਕੇ ਭਾਈ ਉਹਨੂੰ ਕਹਿੰਦੀ ਠੀਕ ਹੈ, ਅੱਜ ਤੋਂ ਬਾਅਦ ਮੈਂ ਨਹੀਂ ਉਰੇ ਆਊਂਗੀ। ਬਾਗੀ। ਤਾਂ ਤੜਕੇ ਨੂੰ ਭਾਈ ਨਿਕਲਿਆ ਅੰਦਰੋਂ ਰਾਜਾ, ਕਹਿਣ ਲੱਗਿਆ ਦੇਖ ਕੇ, ਕਹਿੰਦਾ ਵੇ ਤੂੰ ਕਿੱਥੇ ਤੀ, ਮਹੀਨਾ ਹੋ ਗਿਆ ਕਹਿੰਦਾ ਤੈਨੂੰ ਤਾਂ, ਵੀ ਅਸੀਂ ਤੈਨੂੰ ਸਾਰੇ ਭਾਲਿਆ, ਤੂੰ ਇੱਥੇ, ਤੂੰ ਹੁਣ ਕਮਰੇ 'ਚੋਂ ਨਿਕਲਿਆ ਆਉਣਾ, ਕਮਰੇ 'ਚ ਤਾਂ ਤੂੰ ਹੈ ਹੀ ਨਹੀਂ ਤੀ। ਫੇਰ ਭਾਈ ਉਹਨੇ ਸਾਰੀ ਗੱਲਬਾਤ ਸੁਣਾਈ। ਕਹਿੰਦਾ ਇੱਥੇ ਤਾਂ ਤੁਹਾਡੇ ਤੁਸੀਂ ਵੀ ਮੈਨੂੰ ਮਾਰਨ ਨੂੰ ਹੀ ਪਾਇਆ ਤੀ, ਕਹਿੰਦਾ ਕੋਈ ਸ਼ੈ ਬਲਾ ਰਹਿੰਦੀ ਹੈ ਕਹਿੰਦਾ ਉਰੇ ਤਾਂ, ਉਹ ਸ਼ੈ ਨੇ ਕਹਿੰਦਾ ਮੈਂ ਫੜਿਆ, ਉਹ ਮੰਗਦੀ ਤੀ ਕਹਿੰਦਾ ਲਾਲ, ਕਹਿੰਦਾ ਮੈਂ ਉਹਦੀ ਗੱਲਬਾਤ ਪੂਰੀ ਕਰਕੇ ਲਾਲ ਲੈ ਕੇ ਆਇਆ। ਤਾਂ ਹੁਣ ਤੁਸੀਂ ਜਿਹੜਾ ਮਰਜ਼ੀ ਅੰਦਰ ਪੈ ਜਿਓ, ਕੁਛ ਨਹੀਂ ਹੈਗਾ ਉੱਥੇ। ਤਾਂ ਵਜ਼ੀਰ ਨੂੰ ਕਹਿਣ ਲੱਗਿਆ ਵੀ ਹੁਣ ਤੂੰ ਪੈ ਉੱਥੇ। ਵਜ਼ੀਰ ਤਾਂ ਭਾਈ ਡਰੇ, ਕਹਿੰਦਾ ਤੂੰ ਮੇਰੇ ਨਾਲ ਪੈ। ਉਹ ਕਹਿੰਦਾ ਚੱਲ ਆਪਾਂ ਦੋਨੇ ਪਵਾਂਗੇ, ਰਾਤ ਕਹਿੰਦਾ ਇੱਥੇ ਕੱਟਾਂਗੇ। ਭਾਈ ਰਾਤ ਕੱਟੀ ਤਾਂ ਹੁਣ ਹੈ ਨਾ ਉੱਥੇ ਕੁਛ ਵੀ। ਤਾਂ ਕਹਿਣ ਲੱਗੇ ਵੀ ਸ਼ਾਬਾਸ਼ ਇਹਦੇ ਵਜ਼ੀਰ ਨੂੰ। ਰਾਜਾ ਕਹਿੰਦਾ ਵੀ ਬਹੁਤ ਵੱਡਾ ਕੰਮ ਕਰਤਾ ਇਹਨੇ ਤਾਂ। ਉਹ ਕਹਿੰਦਾ ਫਿਰ ਮਹਾਰਾਜ ਇਹਨੂੰ ਵੀ ਕਰੋ, ਖੁਸ਼ ਕਰੋ ਹੁਣ ਇਹਨੂੰ। ਉਹਨੂੰ ਕਹਿਣ ਲੱਗੇ ਵੀ, ਕਹਿੰਦਾ ਵੀ ਨਾਲੇ ਤਾਂ ਇਹਨੂੰ ਇਹਦੇ ਪਿੰਡ ਛੱਡ ਕੇ ਆ, ਵਜ਼ੀਰ ਨੂੰ ਕਹਿੰਦਾ ਵੀ ਨਾਲੇ ਕਹਿੰਦਾ ਤੁਸੀਂ ਇਹਨੂੰ ਮਾਇਆ ਦਿਓ ਜਿੰਨੀ ਵੀ ਇਹ ਭਾਲਦਾ, ਇਹਦੀ ਜ਼ਮੀਨ ਵੀ ਗਹਿਣੇ ਹੈ, ਬਾਕੀ ਇਹਨੂੰ ਖਾਣ ਪੀਣ ਨੂੰ ਦਿਓ ਜਿਹੜੀ ਇਹਦੀ ਉਮਰ ਲੰਘ ਜੇ ਇੰਨੀ। ਤਾਂ ਭਾਈ ਜਾਂਦਾ ਬੱਗੀਆਂ ਦੇ ਵਿੱਚ, ਬਿਠਾਈ ਲਈ ਜਾਂਦੇ ਨੇ ਉਹਨੂੰ ਬੱਗੀਆਂ 'ਚ। ਜਦੋਂ ਵੜੇ ਆਪਦੇ ਪਿੰਡ 'ਚ ਤਾਂ ਲੋਕ ਝਾਕਣ ਵੀ ਹੈਂ, ਇਹ ਤਾਂ ਰਾਜੇ ਦੇ ਬੱਗੀਆਂ 'ਚ ਆ ਰਿਹਾ, ਇੰਨਾ ਸਮਾਨ ਹੈ, ਵੀ ਇਹ ਕਿੱਥੋਂ ਲੁੱਟ ਕੇ ਲਿਆਇਆ ਕੁਛ। ਕਿਸੇ ਨੂੰ ਗੱਲ ਨਾ ਹਜਮ ਆਵੇ ਵੀ ਦੇਸੀ ਬੰਦਾ ਅਨਪੜ੍ਹ ਜੱਟ, ਵੀ ਇਹ ਕਿੱਥੋਂ ਆ ਗਿਆ, ਵੀ ਇਹ ਚੋਰ ਨਾ ਹੋਵੇ। ਕੋਈ ਕਹੇ ਚੋਰੀ ਕਰੀ ਹੈ, ਕੋਈ ਕਹੇ ਇਹਨੇ ਠੱਗੀ ਮਾਰ ਲਈ, ਕੋਈ ਕਹੇ ਕੋਈ ਗੱਲਬਾਤ ਹੋਰ ਹੋਊ ਇਹਦੀ, ਤਾਂ ਡਾਕੂ ਬਣ ਗਿਆ।
ਤਾਂ ਜਦੋਂ ਭਾਈ ਉਹਨੇ ਖੋਲ੍ਹਿਆ ਜਾ ਕੇ ਆਪਦਾ ਬਾਰ, ਤਾਂ ਉੱਥੇ ਉਹਨਾਂ ਨੇ ਸਾਰਾ ਸਮਾਨ ਲਾਹਿਆ। ਲਾਹ ਕੇ ਉਹ ਕਹਿਣ ਲੱਗੇ ਵੀ ਅਸੀਂ ਹੁਣ ਜਾਂਦੇ ਹਾਂ। ਭਾਈ ਉਹਨੇ ਆਪਦੇ ਘਰ ਵਾਲੀ ਨੂੰ ਸੁਨੇਹਾ ਲਾਇਆ ਵੀ ਆ ਜਾ, ਮੈਂ ਆ ਗਿਆ, ਹੁਣ ਤੂੰ ਭੁੱਖੀ ਨਹੀਂ ਮਰੇਂਗੀ। ਉਹ ਆ ਗਈ ਜਦੋਂ, ਉਹ ਕਹਿਣ ਲੱਗੀ ਵੀ ਇੱਕ ਤਾਂ ਤੂੰ ਇੰਨੇ ਕੁਛ ਤੈਨੂੰ ਮਿਲਿਆ, ਘਰ ਪਾ ਲੈ ਆਪਣਾ, ਘਰ ਡਿੱਗਿਆ ਜਾਏ। ਇੱਕ ਤਾਂ ਭਾਈ ਉਹਨੇ ਵਧੀਆ ਕੋਠੀ ਬਣਵਾ ਲਈ। ਲੋਕ ਝਾਕਣ ਵੀ ਹੈ ਇੰਨੀ ਮਾਇਆ ਕਿੱਥੋਂ ਆ ਗਈ, ਵੀ ਉਹ ਵੀ ਰਾਜੇ ਦੇ ਬੰਦੇ ਤੇ। ਤਾਂ ਫੇਰ ਉਹ ਕਹਿਣ ਲੱਗੀ, ਹੁਣ ਆਪਣੀ ਜ਼ਮੀਨ ਛਡਾ ਲੈ, ਹੁਣ ਉੱਥੇ ਪਾਣੀ ਦਾ ਸਾਧਨ ਕਰ ਤਾਂ ਕਿ ਇਹ ਨੌਬਤ ਅੱਗੇ ਨੂੰ ਨਾ ਆਵੇ। ਭਾਈ ਉਹਨੇ ਤਾਂ ਉਹ ਜ਼ਮੀਨ ਛਡਾਈ, ਪਾਣੀ ਦਾ ਇੰਤਜ਼ਾਮ ਕਰਿਆ ਉੱਥੇ। ਮੁੜ ਕੇ ਉਹਨੂੰ ਗਰੀਬੀ ਨਹੀਂ ਆਈ, ਬਾਲ ਬੱਚੇ ਹੋ ਗਏ, ਰਹਿਣ ਸਹਿਣ ਲੱਗ ਗਏ ਭਾਈ ਉਹਦਾ। ਅਗਲਾ ਕਹਿੰਦਾ ਅਨਪੜ੍ਹ ਜਿਹਾ ਜੱਟ ਹੈ, ਤਾਂ ਪੇਂਡੂ ਜੱਟ ਹੈ, ਫਲਾਣਾ ਢਿਮਕਾ। ਸ਼ਹਿਰਾਂ ਵਾਲੇ ਤਾਂ ਬਹੁਤ ਭੈਣ ਭਾਈ ਇਹੋ ਜਿਹੇ ਹੈਗੇ ਨੇ ਜਿਹੜੇ ਡੰਗਰ ਹੀ ਸਮਝਦੇ ਹੁੰਦੇ ਨੇ ਪਿੰਡਾਂ ਵਾਲਿਆਂ ਨੂੰ। ਤਾਂ ਇੰਨੀ ਕੁ ਬਾਤ ਹੈ ਜੀ, ਪਿੰਡਾਂ ਵਾਲੇ ਡੰਗਰ ਡੁੰਗਰ ਨਹੀਂ ਹੁੰਦੇ। ਅੱਜ ਕੱਲ੍ਹ ਬਹੁਤ ਦਿਮਾਗ ਆ ਪਿੰਡਾਂ ਵਾਲਿਆਂ ਨੂੰ, ਭੁਲੇਖਾ ਨਾ ਖਾ ਜਿਓ ਕੋਈ। ਧੰਨਵਾਦ ਜੀ।